ਹੈਲੋ ਗਾਇਸ, ਤੇ ਹੋਰ ਕੀ ਹਾਲ ਚਾਲ? ਵਧੀਆ ਸਾਰੇ? ਤੇ ਗਾਇਸ, welcome ਆ ਤੁਹਾਡਾ ਅੱਜ ਦੇ ਇਸ ਵਲੌਗ ਦੇ ਵਿੱਚ। ਤੇ ਗਾਇਸ, ਕਿਚਨ ਦੀ ਸਫਾਈ, ਸੋ ਇਸ ਕਰਕੇ ਆਪਾਂ ਅੱਜ ਵਲੌਗ ਬਣਾਉਣ ਲੱਗੇ ਆ। ਸੋ ਵੇਖਦੇ ਆ ਕਿ ਕਿਚਨ ਦੀ ਸਫਾਈ ਕਿੰਨੀ ਕੁ ਹੋ ਗਈ ਆ ਤੇ ਕਿੰਨੀ ਕੁ ਰਹਿੰਦੀ ਆ। ਚਲੋ ਬਾਏ ਗਾਇਸ। ਗਾਇਸ, ਅੱਜ ਹੋਣ ਲੱਗੀ ਆ ਰਸੋਈ ਦੀ ਸਫਾਈ। ਸੋ ਹੁਣ ਤੁਸੀਂ ਰਸੋਈ ਚੈੱਕ ਕਰ ਸਕਦੇ ਜੇ। ਆਹ ਸਾਡੀ ਮੰਮੀ ਹੁਣੇ ਨੁਕਸਾਨ ਕਰ ਦੇਣ ਲੱਗੀ ਸੀ, ਰਸੋਈ ਕੀ ਸਾਫ਼ ਕਰਨੀ ਆ। ਤੇ ਬਸ ਵੇਖ ਲਓ ਹੁਣ ਕਿੰਨੀ ਗੰਦਗੀ ਗੰਦਗੀ ਆ। ਏਦਾਂ ਤੇ ਦਿਖਣ ਨਹੀਂ ਡਈ ਹੋਣੀ, ਪਰ ਫਿਰ ਵੀ ਆਹ ਵੇਖੋ ਕਿੰਨੀ ਡਸਟ ਚੜ੍ਹੀ ਹੋਈ ਆ। ਤੇ ਤੁਹਾਨੂੰ ਹੁਣ ਅਸੀਂ ਕਲੀਨਿੰਗ ਕਰਕੇ ਤੇ ਬਾਅਦ ਵਿੱਚ ਰਿਵਿਊ ਵਿਖਾਵਾਂਗੇ ਕਿ ਕਿੱਦਾਂ ਦੀ ਸਾਡੀ ਰਸੋਈ ਜਦੋਂ ਸਾਫ਼ ਹੋ ਕੇ ਲੱਗਣ ਡਈ ਆ। Okay, bye guys. ਇੱਧਰ ਹੋ ਰਹੀ ਆ ਬਰਤਨਾਂ ਦੀ ਸਫਾਈ। ਸੋ ਇੰਨੇ ਕੁ ਬਰਤਨ ਧੋ ਦਿੱਤੇ ਆ ਤੇ ਹਜੇ ਇੰਨੇ ਕੁ ਹੋਰ ਹੋਣੇ ਸਾਡੀ ਰਸੋਈ 'ਚ। ਤੇ ਹਜੇ ਵੀ ਬੀਬੀਆਂ ਕਹਿ ਦਿੰਦੀਆਂ ਘਰੇ ਬਰਤਨ ਹੀ ਨਹੀਂ ਹੈਗੇ। ਪਤਾ ਨਹੀਂ ਕਿੰਨੇ ਕੁ ਬਰਤਨ। ਉਹ ਲੈ ਲੈ, ਕਰਤਾ ਹੀ ਸਵਾਗਤ ਬਰਤਨਾਂ ਦਾ ਵੀ। ਇਹ ਟੁੱਟਣਗੇ ਤੇ ਫੇਰ ਹੀ ਨਵੇਂ ਆਉਣਗੇ ਲੱਗਦਾ। ਛੇਤੀ ਟੁੱਟ ਜਾਣੇ ਇਸ ਹਿਸਾਬ ਨਾਲ। ਚਲੋ ਬਾਏ ਬਾਏ ਗਾਇਸ। ਇੱਧਰ ਕਲੀਨਿੰਗ ਹੋ ਰਹੀ ਆ, ਨਾਲ ਪੱਖੇ ਚੱਲ ਰਹੇ ਨੇ ਦੋ ਦੋ। ਇੱਧਰ ਸਫਾਈ ਹੋ ਗਈ ਆ ਦੋ ਸਲੈਬਾਂ ਦੇ। ਇੱਧਰ ਵੀ ਸਟੈਂਡ ਵੀ ਕਰਤਾ ਹੈ ਸਾਫ਼ ਬਰਤਨ ਰੱਖਣ ਵਾਲਾ। ਤੇ ਬਸ ਸ਼ੀਸ਼ੇ ਸ਼ੂਸ਼ੇ ਰਹਿ ਗਏ ਸਾਫ਼ ਕਰਨ ਵਾਲੇ। ਤੇ ਆਹ ਹਜੇ ਬਾਕੀ ਸਾਰਾ ਸਾਫ਼ ਕਰਨ ਵਾਲਾ ਪਿਆ ਏ। ਗਾਇਸ, ਮੰਮੀ ਜੀ ਸਾਡੀ ਨੇ ਸਫਾਈ ਕਰ ਦਿੱਤੀ ਆ, ਬਰਤਨ ਵੈਸੇ ਕਲੀਨ ਕਲੀਨ ਹੋ ਗਏ ਆ, ਪਰ ਥੋੜ੍ਹੀ ਕੁ ਰਹਿੰਦੀ ਆ ਹਜੇ ਸਫਾਈ ਕਰਨ ਵਾਲੀ। ਤੇ ਇੱਧਰ ਸੀਟੀਆਂ ਵੱਜਣ ਡਈਆਂ, ਪਤਾ ਨਹੀਂ ਕਾਹਦੀਆਂ ਸੀਟੀਆਂ ਵੱਜਣ ਡਈਆਂ। ਇਹ ਕੀ ਬਣਨ ਡਿਆ ਮੰਮਾ ਜੀ? ਦਾਲ ਬਣ ਡਈ? ਉਹ ਸੂਪ ਬਣਨ ਡਿਆ ਏ, ਦਾਦਾ ਜੀ ਥੋੜ੍ਹੇ ਜਿਹੇ ਬਿਮਾਰ ਆ ਇਸ ਕਰਕੇ। ਤੇ ਇੱਧਰ ਭੁਜੀਆ ਬਣਾ ਕੇ ਰੈਡੀ ਕਰਕੇ ਰੱਖ ਦਿੱਤਾ ਏ। ਚਲੋ ਠੀਕ ਹੈ, ਬਸ। ਗਾਇਸ, ਸਾਡਾ ਅੱਜ ਦਾ ਇਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Okay, bye guys.